ਅਗਲੀ ਪੰਕਤੀ, ਸੁਣੀ ਨਾ ਜਾਈ ਸੱਚ ਅੰਮ੍ਰਿਤ katha. ਦੇਖੋ ਕਿੰਨਾ ਸਪਸ਼ਟ ਲਿਖਿਆ ਹੈ। ਗੁਰੂ ਜੀ ਕਹਿੰਦੇ ਨਾ, ਸੱਚੀ ਅੰਮ੍ਰਿਤ katha ਸੁਣੀ ਹੋਈ ਨਹੀਂ ਜਾਂਦੀ। ਬਹੁਤੀ ਦੁਨੀਆ ਸੱਚੀ katha ਨਹੀਂ ਸੁਣ ਸਕਦੀ। ਇਸ ਕਰਕੇ ਮਾਫ ਕਰਨਾ ਗੱਲ ਕਹਿੰਦੇ ਆ, ਬਹੁਤ ਥਾਵਾਂ ਦੇ ਉੱਤੇ ਕਿਸੇ ਵਿਰਲੇ ਗੁਰਦੁਆਰਾ ਸਾਹਿਬ gurbani ਦੀ katha ਚੱਲਦੀ ਹੋਊ, ਮੈਂ ਨਹੀਂ ਕਹਿੰਦਾ ਚੱਲਦੀ ਨਹੀਂ। ਜਿੱਥੇ ਕੋਈ ਚੰਗੇ ਕਮੇਟੀ ਵਾਲੇ ਵੀਰ ਵਧੀਆ ਗੁਰਸਿੱਖ ਹੈ, ਜਾਗਰਤ ਗ੍ਰੰਥੀ ਵੀਰ ਵਧੀਆ ਹੈ, ਜਾਗਰਤ ਹੈ ਪਿੰਡ, ਕਿਤੇ ਕਿਤੇ ਹੋਊ, ਇਹ ਨਹੀਂ ਮੈਂ ਕਹਿੰਦਾ ਵੀ ਹੈ ਨਹੀਂ, ਪਰ ਬਹੁਤਾ ਤਾਂ ਕਹਿ ਸਕਦਾ ਨਾ, ਬਹੁਤੇ ਥਾਵਾਂ ਤੇ gurbani ਦੀ katha ਬੰਦ ਹੈ। ਬੰਦ ਵੀ ਕਿਹਨੇ ਕਰਵਾਈ ਹੈ? ਉਹਨਾਂ ਨੇ ਗੁਪਤ ਬੋਝ ਕੇ ਜੇ ਕਹਿਤਾ, ਕਹਿੰਦੇ ਰਹਿਣ ਦਿਆ ਕਰੋ ਯਾਰ ਬਾਣੀ ਦੀ katha, ਕਿਤੇ ਵੋਟਾਂ ਨਾ ਤੋੜ ਦਿਓ। ਬੋਲੋ ਸਤਨਾਮ। ਵੀ katha ਫਿੱਟ ਨਹੀਂ ਆਉਂਦੀ ਕਿਸੇ ਦੇ। ਹਾਂਜੀ, ਸੋ ਨੋਟ ਵੋਟ ਦੇ ਪ੍ਰੈਸ਼ਰ ਦੇ ਵਿੱਚ ਬਾਣੀ ਦੀ katha ਬੰਦ ਹੈ। ਹਾਂਜੀ, ਕਹਿੰਦੇ ਹੋਰ ਸੁਣਾ ਦਿਆ ਕਰੋ, ਹੋਰ ਕੁਛ ਸੁਣਾਈ ਚੱਲੋ। ਸੋ ਇੱਦਾਂ ਇਹ ਹਾਲਾਤ ਨੇ ਕਈ ਥਾਵਾਂ ਦੇ ਉੱਤੇ ਵੀ ਗੁਰੂ ਨੂੰ ਲੁਕੋ ਕੇ ਰੱਖੋ, ਕਿਤੇ ਕੋਈ ਬਹੁ ਗਿਣਤੀ ਨਾ ਗੁੱਸੇ ਹੋ ਜੇ ਕੋਈ, ਕਿਤੇ ਕਿਤੇ ਕੋਈ ਬਹੁ ਗਿਣਤੀ ਪ੍ਰੈਸ਼ਰ ਦਬਾਅ। ਹਾਂਜੀ, ਆਹ ਕਮਾਲ ਹੈ, ਇਹ ਹੋ ਗਿਆ। ਸੋ ਤੁਸੀਂ ਪੁੱਛੋਗੇ, ਤੁਹਾਡੇ ਮਨ 'ਚ ਪ੍ਰਸ਼ਨ ਤਾਂ ਆ ਗਿਆ ਹੋਊਗਾ, ਮਾਵਾਂ ਭੈਣਾਂ ਦੇ ਵੀ, ਵੀਰ ਬਜ਼ੁਰਗਾਂ ਦੇ ਵੀ, ਇਹ ਸੱਚੀ katha ਸੁਣੀ ਕਿਉਂ ਨਹੀਂ ਜਾਂਦੀ? ਬਹੁਤਿਆਂ ਤੋਂ, ਸਾਰਿਆਂ ਤੋਂ ਤਾਂ ਨਹੀਂ ਕਿਹਾ ਕੁਝ ਸੁਣ ਰਹੇ ਹੋ, ਸੁਣੀ ਕਿਉਂ ਨਹੀਂ? ਕਿਉਂਕਿ ਪਹਿਲੀ ਗੱਲ ਤਾਂ ਇਹ ਵੀ ਸੱਚ ਹੈ ਜਿਹੜਾ, ਸੱਚ ਚੋਟ ਕਰਦਾ ਹੈ, ਚੋਟ ਹੈਮਰਿੰਗ, ਸਮਝ ਗਏ ਨਾ? ਤੇ ਚੋਟ ਦੁਨੀਆ ਝੱਲਦੀ ਨਹੀਂ। ਸੱਚ ਚੋਟ ਕਾਤੇ ਕਰਦਾ ਹੈ? ਸਾਡੇ ਜੀਵਨ ਦੀ ਘਾੜਤ ਘੜਨ ਵਾਸਤੇ। ਉਹ ਚੋਟ ਕੀ ਹੈ? ਸਹੇਲੀ, ਸੌਖਾ ਕਰਨ। ਬਾਣੀ ਚ ਵਚਨ ਆਉਂਦਾ ਨਾ, ਚੋਟ ਸੁਹੇਲੀ ਸੇਲ ਕੀ। ਸੱਚ ਦੇ ਨੇਜੇ ਦੀ ਚੋਟ ਸੁਖੀ ਕਰਦੀ ਹੈ, ਵੀ ਸੱਚ ਲੱਗਦਾ ਤਾਂ ਨੇਜੇ ਵਰਗੂ ਇੱਕ ਤਰ੍ਹਾਂ, ਪਰ ਸੱਚ ਦੇ ਨੇਜੇ ਦੀ ਚੋਟ ਕੀ ਕਰਦੀ ਹੈ ਜੀ? ਸੁਖੀ। ਦੁਬਾਰੇ ਪੜ੍ਹਿਓ, ਚੋਟ ਸੁਹੇਲੀ ਸੇਲ ਕੀ, ਸੇਲ ਮੀਨ ਸੇਲਾ ਨੇਜਾ, ਲਾਗਤ ਲੈ ਉਸਾਸ। ਜਦੋਂ ਸੱਚਾ ਵਚਨ ਨੇਜੇ ਦੀ ਤਰ੍ਹਾਂ ਲੱਗਦਾ ਹੈ ਨਾ, ਇੱਕ ਵਾਰੀ ਤਾਂ ਸੁਣਦਾ ਪੂਰਾ ਧਿਆਨ ਲਾ ਕੇ, ਇੱਕ ਵਾਰੀ ਤਾਂ ਸਾਂਝਾ ਚੜ੍ਹਦਾ ਹੈ, ਉਸਾਸ ਸਮਝ ਗਏ ਨਾ, ਕਿਰਾਂ ਤਾਂ ਸਾਂਝਾ ਚੜ੍ਹਦਾ, ਹੌਂਕਾ ਜਿਹਾ ਆਉਂਦਾ ਐਂ ਜੇ ਹੁੰਦਾ ਕਿਰਾਂ ਤਾਂ ਸਪਸ਼ਟ ਹੈ ਨਾ। ਸੋ ਲਾਗਤ ਲੈ ਉਸਾਸ, ਚੋਟ ਸਹਾਰੈ ਸ਼ਬਦ ਕੀ, ਤਾਸ ਗੁਰੂ ਮੈਂ ਦਾਸ। ਕਬੀਰ ਸਾਹਿਬ ਕਹਿੰਦੇ ਮੈਂ ਉਹਦਾ ਬਹੁਤ ਸਤਿਕਾਰ ਕਰਦਾ ਹਾਂ ਜਿਹੜਾ ਸੱਚ ਦੀ ਚੋਟ ਸਹਾਰ ਲਵੇ। ਜਿਵੇਂ ਲੱਕੜੀ ਰੰਦਾ ਸਹਾਰ ਲਵੇ, ਵਿੰਗੀ ਤਿੰਗੀ ਲੱਕੜੀ ਨੂੰ ਆਪਣਾ ਤਰਖਾਨ ਵੀਰ ਕਹਿ ਲਓ, ਮਿਸਤਰੀ ਕਹਿ ਲਓ, ਐਨ ਬਣਾ ਕੇ ਚੀਜ਼ ਰੱਖ ਦਿੰਦਾ, ਦੁਨੀਆ ਹੱਥ ਲਾ ਦੇਖਦੀ ਹੈ ਵੀ ਉਹ ਤਾਂ ਬੜਾ ਨਮੂਨਾ ਓਏ, ਆਹ ਤਾਂ ਬੜੀ ਚੀਜ਼। ਤੇ ਲੱਕੜ ਕਹਿੰਦੀ ਮੈਂ ਤਾਂ ਜਮਾਂ ਨਿਕੰਮੀ ਜਿਹੀ ਲੱਕੜ ਸੀ, ਪਰ ਮਿਸਤਰੀ ਵੀਰ ਨੇ ਐਸਾ ਰੰਦਾ ਲਾਇਆ, ਐਸਾ ਤੇਸਾ ਚਲਾਇਆ, ਮੈਨੂੰ ਨਿਕੰਮੀ ਲੱਕੜ ਨੂੰ ਵੀ ਨਮੂਨਾ ਬਣਾ ਕੇ ਧਰਤਾ।
ਲੱਕੜ ਦਾ ਕੁਝ ਬਣਾਉਣਾ ਹੋਵੇ ਤੇ ਰੰਦਾ ਕਹਿ ਦਿਓ ਜੇ ਸਹਿਮਤੀ ਹੈ ਤਾਂ ਲਾਉਣਾ ਹੀ ਪੈਂਦਾ ਨਾ, ਸੌਖੀ ਜਿਹੀ ਗੱਲ ਹੈ। ਲੋਹੇ ਦਾ ਕੁਝ ਬਣਾਉਣਾ ਹੋਵੇ ਤੇ ਹਥੌੜਾ ਚਲਾਉਣਾ ਹੀ ਪੈਂਦਾ ਨਾ। ਪੱਕਾ ਪਾਉਣਾ ਹੋਵੇ ਤੇ ਕੱਚਾ, ਕਿ ਕੱਚੀਆਂ ਕੰਧਾਂ ਤੇ ਪਲਸਤਰ ਕਰ ਦਈਏ? ਤੁਸੀਂ ਕਹੋ ਵੀ ਨਾ ਛੇੜਛਾੜ ਜੀ ਕਰੋ ਜੀ, ਕਾਹਨੂੰ ਧੂੜਾਂ ਜੀਆਂ ਪੱਟਣੀਆਂ, ਕਰ ਦਈਏ ਪਲਸਤਰ ਕੱਚੀਆਂ ਕੰਧਾਂ ਨੂੰ, ਚੱਲਣਾ ਨਹੀਂ ਹਨਾ। ਲਓ ਜੀ, ਪੱਕਾ ਪਾਉਣਾ ਹੋਵੇ ਤੇ ਕੱਚਾ ਢਾਉਣਾ ਹੀ ਪੈਂਦਾ ਹੈ, ਤੇ ਜੇ ਮਨੁੱਖ ਦਾ ਜੀਵਨ ਬਣਾਉਣਾ ਹੋਵੇ ਤੇ ਖੜਕਾਉਣਾ ਹੀ ਪੈਂਦਾ ਹੈ। ਸੱਚ ਦੀ ਖੜਕੈਂਤੀ ਜੀਵਨ ਬਣਾਉਂਦੀ ਹੈ, ਇਹ ਯਾਦ ਰੱਖਿਓ। ਇੱਥੇ ਕਿਸੇ ਨੂੰ ਜਲੀਲ ਨਹੀਂ ਕੀਤਾ ਜਾਂਦਾ, ਜੀਵਨ ਬਣਾਇਆ ਜਾਂਦਾ ਹੈ। ਜਿਹੜਾ ਸੱਚ ਦੀ ਚੋਟ ਝੱਲ ਜੇ ਨਾ, ਜੀਵਨ ਬਣ ਜਾਂਦਾ ਹੈ। ਤੇ ਮੇਰਾ ਸਤਿਗੁਰੂ ਨਿਕੰਮਿਆਂ ਨੂੰ ਨਮੂਨਾ ਬਣਾ ਦਿੰਦਾ ਹੈ। ਨਚੀਜਿਆਂ ਚੀਜ਼ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕਉ ਕੁਰਬਾਨ। ਮਾਲਕ ਜੀ, ਤੇਰੀ ਸ਼ਕਤੀ ਤੋਂ ਸਦਕੇ ਜਾਵਾਂ, ਤੁਸੀਂ ਤਾਂ ਨਿਕੰਮਿਆਂ ਨੂੰ ਨਮੂਨਾ ਬਣਾ ਦਿੰਦੇ ਹੋ। ਮਾਰ ਮਾਰ ਕੇ ਚੋਟਾਂ, ਲਾ ਲਾ ਕੇ ਰੰਦੇ ਸੱਚ ਦੇ, ਹਾਂ, ਮਾਰ ਮਾਰ ਕੇ ਹਥੌੜੇ ਨਾ ਨਿਕੰਮੇ ਨਮੂਨਾ ਬਣਦੇ ਆ ਇੱਥੇ। ਦੁਬਾਰੇ ਪੜ੍ਹ ਲਓ, ਨਚੀਜਿਆਂ ਦਾ ਮਤਲਬ ਨਿਕੰਮੇ, ਬੇਸੁਰੇ। ਨਚੀਜਿਆਂ ਕੀ ਬਣਦਾ? ਚੀਜ਼ ਮਤਲਬ ਨਮੂਨਾ। ਨਚੀਜੇ ਚੀਜ਼ ਬਣਦੇ ਆ ਇੱਥੇ। ਨਚੀਜਿਆਂ ਚੀਜ਼ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕਉ ਕੁਰਬਾਨ। ਇਸ ਕਰਕੇ ਸੱਚ ਸੁਣਿਆ ਕਰੋ, ਸੱਚ ਦੀ ਚੋਟ ਭਲਾ ਕਰਦੀ ਹੈ, ਯਾਦ ਰੱਖਿਓ। ਇਸ ਕਰਕੇ ਪਰ ਗੁਰੂ ਜੀ ਕਹਿੰਦੇ ਕਈ ਵਾਰ ਬਹੁਤਿਆਂ ਤੋਂ ਸੱਚੀ ਕਥਾ ਸੁਣੀ ਨਹੀਂ ਜਾਂਦੀ। ਇੰਨੀ ਗੱਲ ਸਮਝ ਲਈ ਆਪਾਂ। ਪਹਿਲਾ ਨੁਕਤਾ, ਸੁਣੀ ਨਾ ਜਾਈ ਸੱਚ ਅੰਮ੍ਰਿਤ katha. ਅਗਲੀ ਗੱਲ ਫਿਰ ਹੋਰ ਲਿਖਤੀ, ਕਹਿੰਦੇ ਜਾਂ ਸੱਚੀ ਕਥਾ ਉਹਨਾਂ ਤੋਂ ਨਹੀਂ ਸੁਣੀ ਜਾਂਦੀ, ਇੱਕ ਹੋਰ ਕਿਸਮ ਹੈਗੀ, ਕਹਿੰਦੇ ਉਹ ਕਿਹੜੀ ਸੁਣ, ਪੜ੍ਹਿਓ ਅਗਲੀ ਪੰਕਤੀ, ਰਾਰ ਕਰਤ ਰਾਰ ਕਰਤ ਝੂਠੀ ਲੱਗ ਗਾਥਾ ਰਹਾਓ। ਕਹਿੰਦੇ ਕੁਝ ਲੋਕ ਧਰਮ ਦੇ ਨਾਂ ਤੇ ਝੂਠੀਆਂ ਕਹਾਣੀਆਂ ਦੇ ਪਿੱਛੇ ਲੱਗੇ ਹੋਏ ਐ। ਝੂਠੀ ਲੱਗ ਗਾਥਾ ਮੀਨ ਗਥਾਵਾਂ, ਕਹਾਣੀਆਂ। ਕਹਿੰਦੇ ਜਿਹੜੇ ਲੋਕ ਝੂਠੀਆਂ ਕਹਾਣੀਆਂ ਦੇ ਮਗਰ ਲੱਗੇ ਆ, ਸ਼ੁਰੂ ਤੋਂ ਲੈ ਕੇ ਝੂਠੀਆਂ ਕਹਾਣੀਆਂ ਹੀ ਸੁਣਦੇ ਰਹੇ ਆ, ਸੱਚੀ ਕਥਾ ਨੇ ਝੂਠੀਆਂ ਕਹਾਣੀਆਂ ਰੱਦ ਕਰ ਦੇਣੀ ਹੈ। ਉਹ ਜਿਹੜੀ ਝੂਠੀ ਕਹਾਣੀਆਂ ਨਾਲ ਜੁੜੀ ਹੋਈ ਲੋਕ ਹੁੰਦੇ ਨੇ, ਉਹ ਫਿਰ ਸੱਚੀ ਕਥਾ ਨਾਲ ਝਗੜਾ ਪਾ ਲੈਂਦੇ ਆ। ਕਹਿੰਦੇ ਲੈ ਅਸੀਂ ਤਾਂ ਕਹਾਣੀ ਐਂ ਸੁਣੀ ਸੀ, ਇਹਨੇ ਕੱਟਤੀ। ਬੋਲੋ ਸਤਨਾਮ। ਇੱਦਾਂ ਹੀ ਹੁੰਦਾ ਨਾ ਜੀ, ਬੋਲੋ। ਇੱਕ ਇਹਨਾਂ ਆਹ ਕਿਸਮ ਦੇ ਲੋਕ ਨਹੀਂ ਸੱਚ ਸੁਣ ਸਕਦੇ, ਜਿਹੜੇ ਝੂਠੀਆਂ ਕਹਾਣੀਆਂ ਨਾਲ ਜੁੜੇ ਹੁੰਦੇ ਨੇ। ਝੂਠੀਆਂ ਕਹਾਣੀਆਂ ਨੂੰ ਕੀ ਸਮਝ ਲੈਂਦੇ ਨੇ ਜੀ? ਧਰਮ। ਸੁਣ, ਝੂਠੀ ਕਹਾਣੀ ਸੁਣਾਵਾਂ ਇੱਕ ਗੱਲ ਸਮਝਾਉਣ ਵਾਸਤੇ ਸਿਰਫ। ਲਓ ਜੀ, ਕਹਿੰਦੇ ਨਾ ਇੱਕ ਕੋਈ ਮਾਈ ਸੀ, ਉਹਦਾ ਨਾਂ ਸੀ ਕਹਿੰਦੇ ਬਾਸ਼ਲ। ਕੀ ਨਾਂ ਦੱਸਿਆ? ਬਾਸ਼ਲ। ਕਹਿੰਦੇ ਬਾਸ਼ਲ ਕੀ ਹੋਇਆ, ਕਹਿੰਦੇ ਇਹਨਾਂ ਦੇ ਬੱਚੇ ਦਾ ਜਨਮ ਨਾ ਹੋਇਆ। ਕਹਿੰਦੇ ਉਸ ਤੋਂ ਬਾਅਦ ਇਹ ਕਹਿੰਦੇ ਮਾਈ ਗੋਰਖ ਦੀ ਸੇਵਾ ਕਰਨ ਲੱਗੀ। ਕਹਾਣੀ ਗੋਰਖ ਦੀ ਸੇਵਾ ਕਰਨ ਲੱਗ ਗਈ। ਕਹਿੰਦੇ 12 ਸਾਲ ਗੋਰਖ ਦੀ ਸੇਵਾ ਕਰਦੇ ਸੀ, 12 ਸਾਲ। ਕਹਿੰਦੇ 12 ਸਾਲ ਪਿੱਛੋਂ ਗੋਰਖ ਨੇ ਪੁੱਛਿਆ ਵੀ ਮਾਤਾ ਕੀ ਇੱਛਾ ਹੈ? ਕਹਿੰਦੇ ਮਾਤਾ ਕਹਿੰਦੀ ਵੀ ਮੈਨੂੰ ਪੁੱਤਰ ਦੀ ਇੱਛਾ ਹੈ, ਬੱਚਾ ਨਹੀਂ ਸਾਡੇ। ਕਹਿੰਦੇ ਗੋਰਖ ਨੇ ਆਪਣੇ ਕੰਨ ਦੀ ਮੈਲ ਕੱਢ ਕੇ ਦੇਤੀ, ਗੋਰਖ ਨੇ ਆਪਣੇ ਕੰਨ ਦੀ ਮੈਲ ਕੱਢ ਕੇ ਦੇਤੀ ਤੇ ਉਹ ਵਾਸ਼ਲ ਨੇ ਉਹ ਕੰਨ ਦੀ ਮੈਲ ਖਾ ਲਈ ਤੇ ਸਾਲ ਮਗਰੋਂ ਗੂਗੇ ਦਾ ਜਨਮ ਹੋ ਗਿਆ। ਬੋਲੋ ਸਤਨਾਮ। ਆਹ ਗੂਗੇ ਦੀ ਪੈਦਾਇਸ਼ ਹੈ ਜੀ, ਜਿਹਨੂੰ ਦੁਨੀਆ ਮੰਨਦੀ ਹੈ ਇਹ। ਹਾਂਜੀ, ਇੱਦਾਂ ਹੀ ਲਿਖਿਆ ਹੋਇਆ, ਤੁਸੀਂ ਪੜ੍ਹ ਲਓ ਖੁਦ। ਗੁੱਗਾ ਗਪੌੜਾ ਪੁਸਤਕ ਆਉਂਦੀ ਹੈ ਆਪਣਾ ਗਿਆਨੀ ਦਿੱਤ ਸਿੰਘ ਦੀ। ਹੁਣ ਤੁਸੀਂ ਦੱਸੋ ਮੈਨੂੰ ਵੀ ਕੰਨਾਂ ਦੀ ਮੈਲ ਤੋਂ ਬੱਚੇ ਦਾ ਜਨਮ ਹੋ ਸਕਦਾ ਹੈ? ਦੱਸ ਦਿਓ ਬਈ, ਹੋ ਸਕਦਾ ਹੈ? ਇਹਦਾ ਮਤਲਬ ਗੂਗਾ ਹੋਏ ਹੀ ਨਹੀਂ। ਪਰ ਹੁਣ ਲੋਕ ਝਗੜਾ ਪਾਉਣਗੇ ਵੀ ਲੈ ਕਿੱਦੇ ਦੇ ਮਨ ਦੇ ਮੌਤੀਆਂ ਕਰਦੇ, ਕਹਿੰਦੇ ਗੂਗਾ ਹੋਈ ਨਹੀਂ, ਵੱਡਾ ਆ ਗਿਆ ਗਿਆਨੀ। ਬੋਲੋ ਸਤਨਾਮ। ਆ ਗਈ ਨਾ ਉਹੀ ਗੱਲ, ਰਾਰ ਕਰਤ ਝੂਠੀ ਲੱਗ, ਕਿਉਂ ਲੋਕ ਲੱਗੇ ਹੋਏ ਆ ਕਹਾਣੀ ਮਗਰ। ਹੁਣ ਜੇ ਗੂਗੇ ਦੇ ਪਿਓ ਦਾ ਨਾਂ ਲਿਖਣਾ ਪਿਆ, ਗੂਗਾ ਸਨ ਆਫ ਕੰਨਾਂ ਦੀ ਮੈਲ, ਵੀ ਪਿਓ ਦਾ ਨਾਂ ਕੰਨਾਂ ਦੀ ਮੈਲ ਹੀ ਲਿਖਾਂਗੇ ਨਾ। ਹਾਂਜੀ, ਗੂਗੇ ਦਾ ਪਿਓ ਕੰਨਾਂ ਦੀ ਮੈਲ। ਦੱਸੋ, ਇੱਕ ਥਾਂ ਮੈਨੂੰ ਇੱਕ ਮਿਲਿਆ, ਉਹ ਵੀ ਕਹਾਣੀ ਵਾਲਾ ਹੀ ਸੀ, ਭਾਵ ਔਖਾ ਹੋ ਗਿਆ, ਇੱਧਰ ਪਮਾਲ ਕੰਨੀ ਸੀ, ਉੱਧਰ ਨੂੰ ਥੋੜ੍ਹਾ ਜਿਹਾ ਚੱਲਦਾ। ਤੇ ਉਹ ਮੈਨੂੰ ਆ ਕੇ ਪਤਾ ਕੀ ਕਹਿੰਦਾ, ਐਵੇਂ ਜੀ ਬੋਲਿਆ, ਉਹ ਗੂਗਾ ਤਾਂ ਚੌਹਾਨ ਸੀ। ਇੱਦਾਂ ਟਿਊਨ ਜੀ ਇੱਦਾਂ ਬੋਲੀ। ਮੈਂ ਕਿਹਾ ਪਿਓ ਦਾ ਨਾਂ ਕੀ ਸੀ? ਕਹਿੰਦਾ ਐਂ ਤਾਂ ਪਤਾ ਨਹੀਂ। ਮੈਂ ਕਿਹਾ ਪਿਓ ਤੋਂ ਬਿਨਾਂ ਗੋਤ ਕਿੱਥੋਂ ਆ ਗਿਆ? ਫਿਰ ਨੀਵੀਂ ਪਾ ਕੇ ਤੁਰ ਗਿਆ। ਬੋਲੋ ਸਤਨਾਮ। ਪਿਓ ਦਾ ਨਾਂ ਕੀ ਸੀ? ਕਹਿੰਦਾ ਇਹ ਤਾਂ ਮੈਨੂੰ ਪਤਾ ਨਹੀਂ। ਫਿਰ ਗੋਤ ਤੈਨੂੰ ਕਿਵੇਂ ਪਤਾ ਲੱਗ ਗਿਆ? ਤੈਨੂੰ ਕਿਵੇਂ ਪਤਾ ਲੱਗ ਗਿਆ ਗੋਤ ਦਾ? ਭਾਵੇਂ ਕਹਾਣੀਆਂ ਕਿਸੇ ਨੇ ਕੋਲੋਂ ਛੱਡਤੀ, ਫਿਰ ਮੁੜ ਕੇ ਕਹਿੰਦੇ ਗੂਗਾ ਚੌਹਾਨ ਸੀ ਜੀ। ਇੱਦਾਂ ਵੀ ਚੱਲਦਾ। ਭਾਵੇਂ ਕਿ ਇਹ ਚੀਜ਼ਾਂ ਹੋਈਆਂ ਹੀ ਨਹੀਂ। ਆਹ ਸੱਚ ਹੈ ਜੀ। ਹੁਣ ਦੇਖ ਲਓ, ਹੁਣ ਹਜਮ ਆਉਂਦਾ ਤਾਂ, ਕਿਉਂਕਿ ਨਾਲ ਇਹ ਵੀ ਸੁਣ ਲਓ, ਬਾਣੀ ਦਾ ਸੱਚ ਤਾਂ ਸਾਰੀ ਦੁਨੀਆ ਵਾਸਤੇ ਸਾਂਝਾ ਸੁਣ ਲਓ ਵੀ ਜੇ ਇਹਨਾਂ ਚੱਕਰਾਂ 'ਚ ਨਹੀਂ ਵੀ ਪੈਣਾ ਨਾਂ ਲੈ ਕੇ ਜਾਂ ਹੋਰ, ਤਾਂ ਬਾਣੀ ਨੇ ਕੋਈ ਫੈਸਲਾ ਦਿੱਤਾ ਵੀ ਰੱਬ ਤੋਂ ਬਿਨਾਂ ਦੂਜੀ ਸ਼ਕਤੀ ਕੋਈ ਹੈ ਹੀ ਹੋਈ ਨਹੀਂ। ਆਈਂ ਭੋਗ ਪਾਇਆ ਬਾਣੀ ਨੇ ਤਾਂ, ਕਿਉਂਕਿ ਅਲੱਗ-ਅਲੱਗ ਇਲਾਕਿਆਂ 'ਚ ਅਲੱਗ-ਅਲੱਗ ਪਖੰਡ ਹੁੰਦਾ, ਨਾ ਕਿਹਦਾ ਕਿਹਦਾ ਲਵਾਂਗੇ। ਗੁਰੂ ਬਾਬਾ ਜੀ ਨੇ ਲਓ ਜੀ ਇੱਕ ਵਚਨ ਜੀ ਭੋਗ ਪਾਤਾ, ਪੜ੍ਹਿਓ, ਸਰਬੰ ਸਾਚਾ ਏਕ ਹੈ।
ਏਕ ਹੈ,
ਪੜ੍ਹੋ ਭੈਣਾ, ਸਰਬੰ ਸਾਚਾ ਦੂਜਾ ਨਿਬੜ ਗਈ ਗੱਲ।
ਨਹੀਂ ਕੋਈ।
ਦੂਜੀ ਚੀਜ਼ ਹੀ ਨਹੀਂ ਕੋਈ, ਦੂਜੀ ਸ਼ਕਤੀ ਕੋਈ ਹੈ ਹੀ ਨਹੀਂ, ਇੱਕੋ ਹੀ ਹੈ। ਇਹੀ ਗੱਲ ਥਾਂ ਥਾਂ ਤੇ ਲਿਖੀ ਹੈ ਬਾਣੀ 'ਚ, ਕਿਉਂਕਿ ਢੀਠ ਮਨ ਇੱਕ ਵਾਰੀ ਕਹੀ ਗੱਲ ਮੰਨਦਾ ਨਹੀਂ। ਗੁਰੂ ਸਾਹਿਬ ਵਾਰ-ਵਾਰ ਕਹਿੰਦੇ ਨੇ, ਰਹਿ ਰਾਹ 'ਚ ਪੜ੍ਹ ਲਓ, ਫਿਰ ਉਦੋਂ ਕਹਿ ਦਿੰਦੇ ਆ ਵੀ ਕੀ ਹੈ, ਚਲੋ ਇਹ ਤਾਂ ਵਾਰੀ-ਵਾਰੀ ਮੰਨਣ 'ਚ ਆ ਜੇ ਨਾ। ਜਿਵੇਂ ਆਪਾਂ ਕਹਿ ਲਓ ਵੀ ਵਾਰ-ਵਾਰ ਖੂਹ ਦੀ ਮੌਣ ਦੇ ਉੱਤੇ ਲਾਸ਼ ਚੱਲਦੀ ਸੀ ਨਾ, ਪਾਣੀ ਕੱਢਦੇ ਬੋਕਾ, ਪੱਥਰਾਂ ਨੂੰ ਵੀ ਘਾਸੇ ਪੈ ਜਾਂਦੇ ਸੀ ਹਨਾ। ਇੱਦਾਂ ਗੁਰੂ ਜੀ ਇੱਕ ਗੱਲ ਵਾਰ-ਵਾਰ ਕਹੀ ਜਾਂਦੇ ਵੀ ਕੀ ਹੈ, ਪੱਥਰ ਮਨ ਨੂੰ ਘਾਸਾ ਪਾਈ ਜਾਵੇ। ਹੁਣ ਰਾਹ 'ਚ ਵੀ ਕਹਿਤਾ, ਤੂੰ ਦਰਿਆਓ ਪੜੋ ਭੈਣਾ, ਤੂੰ ਦਰਿਆਓ ਸਭ ਤੁਝ ਹੀ ਮਾਹੇ, ਤੁਝ ਬਿਨ, ਤੁਝ ਬਿਨ ਦੂਜਾ, ਬਸ ਦੂਜਾ ਤਾਂ ਕੋਈ ਹੈ ਹੀ ਨਹੀਂ।
ਸਭ ਤੁਝ ਹੀ
ਸੁਖਮਨੀ ਸਾਹਿਬ 'ਚ ਪੜ੍ਹ ਲਓ, ਕਰਨ ਕਾਰਨ ਪ੍ਰਭ ਦੂਸਰ। ਹੁਣ ਉਹ ਕੰਮ ਨਾ ਕਰਿਓ ਵੀ ਦੂਸਰ ਨਾਹੀ ਕੋਈ ਦਾ ਪਾਠ ਕਰਨ ਵਾਲੀ ਦੂਜੇ ਪਾਸੇ ਮੱਥਾ ਟੇਕ ਆਈ। ਮੈਂ ਕਈ ਦੇਖੇ ਐ ਪਾਠ ਕਰਨਗੇ ਦੂਸਰ ਨਾਹੀ, ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹੀ ਕੋਈ, ਦੂਸਰ ਨਾਹੀ ਕੋਈ ਪੜ੍ਹਨ ਵਾਲੇ ਦੂਜੇ ਪਾਸੇ ਮੱਥਾ ਵੀ ਟੇਕ ਆਉਂਦੇ ਐ। ਮੈਂ ਹੱਸਦਾ ਹੁੰਦਾ ਵੀ ਸ਼ਰਮ ਨਹੀਂ, ਪਤਾ ਨਹੀਂ ਕਾਹਤੇ ਨਹੀਂ ਮੰਨਦੇ। ਪੜ੍ਹਿਆ ਕਿ ਸੀ ਦੂਸਰ ਨਾਹੀ, ਫਿਰ ਦੂਜੇ ਪਾਸੇ ਕੀ ਖੋਖੇ ਲੈਣ ਗਏ ਸੀ। ਇੰਨੀ ਗੱਲ ਹੀ ਹੈ ਨਾ, ਸਿੱਧੀ ਗੱਲ ਹੀ ਹੈ ਨਾ, ਸਪਸ਼ਟ ਹੋ ਗਈ ਨਾ ਗੱਲ ਦੀ ਇਹ। ਫਿਰ ਇੰਨੀ ਗੱਲ ਹੀ ਹੈ ਬਸ। ਫਿਰ ਪੜ੍ਹਿਆ ਤਾਂ ਸੀ, ਫਿਰ ਇਹਦਾ ਬੰਦਾ ਮੰਨਿਆ ਨਹੀਂ ਹੈ ਨਾ, ਇੰਨੀ ਗੱਲ ਹੀ ਹੈ ਨਾ। ਫਿਰ ਕਦੇ ਨਾ ਕਦੇ ਆਪਾਂ ਕਹਿ ਲਓ ਚੱਲ ਜੇ ਸਾਰੀ ਬਾਣੀ ਨਹੀਂ ਸੁਣੀ ਤਾਂ ਉਦੋਂ ਸੁਣ ਲਓ। ਬਹੁਤ ਸੁਣਦੇ ਆ ਸਮਾਪਤੀ ਦੇ ਸ਼ਲੋਕ, ਉਦੋਂ ਵੀ ਗੁਰੂ ਜੀ ਬੋਲੀ ਜਾਂਦੇ ਨੇ, ਸਭ ਸੁੱਖ ਦਾਤਾ ਰਾਮ ਹੈ ਦੂਸਰ ਨਾਹਿਨ ਕੋਏ। ਦੂਜਾ ਹੈ ਨਹੀਂ ਭਾਈ ਕੋਈ। ਆਪਣਾ ਮੋਬਾਇਲ ਬੰਦ ਰੱਖੋ ਪਿਆਰੋ, ਕਿਸੇ ਦਾ ਮੋਬਾਇਲ ਵੱਜਦਾ। ਸੋ ਪੱਕ ਗਈ ਪੰਕਤੀ, ਦੁਬਾਰਾ ਬੋਲਾਂ, ਸਭ ਸੁੱਖ ਦਾਤਾ ਦੂਸਰ ਪੈ ਗਿਆ ਭੋਗ ਸਾਰਿਆਂ ਦਾ, ਪਾਤੇ ਨਾ ਭੋਗ ਸਭ ਦੇ, ਇੱਥੋਂ ਭੋਗ ਪਾ ਦਿਓ ਸਭ ਦੇ, ਦੂਜਾ ਕੋਈ ਨਹੀਂ, ਯਾਦ ਰੱਖਿਓ, ਪੱਕਾ ਕਰ ਲਿਓ ਇਸ ਗੱਲ ਨੂੰ।
ਰਾਮ ਹੈ, ਨਾਹਿਨ ਕੋਈ।
ਤੇ ਜਿਹਦੇ ਤਾਂ ਇਹ ਸੱਚੀ ਕਥਾ ਮਾਫ ਆ ਗਈ, ਹੁਣ ਵੀ ਕਹਾਂ ਮੈਂ, ਉਹ ਤਾਂ ਫਿਰ ਵੀ ਆਹ ਗੁਰੂ ਸਾਹਿਬ ਨੇ ਤਾਂ ਥਾਂ ਥਾਂ ਤੇ ਧੂੜ ਧੁੱਪ ਧੱਕੇ ਖਾਣ ਤੋਂ ਬਚਾ ਲਏ। ਐਂ ਕਹਿਣਗੇ ਨਾ ਮਾਵਾਂ ਵੀ, ਭੈਣਾਂ ਵੀ, ਧੀਆਂ ਵੀ, ਐਂ ਕਹਿਣਗੀਆਂ ਨਾ ਵੀ ਬੜਾ ਤਾਂ ਕਿੰਨੀ ਕਿਰਪਾ ਹੋ ਗਈ, ਕਿਉਂ ਸੱਚ ਪਿਆਰਾ ਲੱਗਿਆ। ਤੇ ਜਿਨ੍ਹਾਂ ਨੂੰ ਗੱਲ ਮਾਫ ਨਾ ਆਈ, ਝੂਠੀਆਂ ਕਹਾਣੀਆਂ ਵਾਲਿਆਂ ਨੂੰ, ਉਹ ਫਿਰ ਉਹਨਾਂ ਨੇ ਆਪ ਦੀ ਕਥਾ ਕਰਨੀ ਹੈ। ਆਪ ਦੀ ਕਥਾ ਕਿਵੇਂ ਕਰਕੇ ਦਿਖਾਵਾਂ ਮੈਂ ਸਮਝਣ ਵਾਸਤੇ ਵੀ, ਮੰਨ ਲਓ ਮੈਂ ਤਾਂ ਕਹਿਣਾ ਸਭ ਨੂੰ ਫਿੱਟ ਆਵੇ ਵੀ ਮੰਨ ਲਓ ਜਿਹਨੂੰ ਇਹ gurbani ਦੀ ਗੱਲ ਮਾਫ ਨਾ ਆਈ, ਉਹ ਮੰਨ ਲਓ 10-20 ਭੈਣਾਂ ਇਕੱਠੀਆਂ ਹੋ ਗਈਆਂ, ਉਹਨਾਂ ਨੇ ਕਥਾ ਚਲਾਤੀ ਆਪ ਦੀ। ਲੈ ਭੈਣੇ ਹੁਣ ਐਵੇਂ ਤਾਂ ਨਹੀਂ ਗੱਲਾਂ ਬਣਾਈਆਂ ਭੈਣੇ, ਇਹ ਚੀਜ਼ਾਂ ਤਾਂ ਸਾਰੀਆਂ ਹੀ ਐ। ਲੈ ਹੁਣ ਐਵੇਂ ਤਾਂ ਨਹੀਂ ਗੱਲਾਂ ਬਣ ਗਈਆਂ, ਲੈ ਸਾਰਿਆਂ ਨੂੰ ਮੰਨਣਾ ਪੈਂਦਾ ਭੈਣੇ, ਬਾਬੇ ਤਾਂ ਐਵੇਂ ਮਾਰੀ ਜਾਂਦੇ ਆ। ਬੋਲੋ ਸਤਨਾਮ। ਚਲੋ ਜੀ, ਇਹ ਭੈਣਾਂ ਦੀ ਕਥਾ ਹੈ, ਇੱਦਾਂ ਹੀ ਹੁੰਦਾ ਨਾ। ਲਓ ਜੀ ਕਰਤੀ ਕਥਾ, ਭੈਣਾਂ ਨੇ ਆਪਣੀ ਕਥਾ ਕਰਕੇ ਬਾਣੀ ਦੀ ਕਥਾ ਨੂੰ ਰੱਦ ਕਰਤਾ, ਕਹਿੰਦੇ ਬਾਬੇ ਤਾਂ ਐਵੇਂ ਮਾਰੀ ਜਾਂਦੇ ਆ, ਕਮਾਲ ਹੋ ਗਈ। ਇੰਨੀ ਦਲੇਰੀ ਆਈ ਕਹਤਾ ਬਾਣੀ ਨੂੰ, ਦੱਸੋ ਲੈ ਬਾਬੇ ਤਾਂ ਐਵੇਂ ਮਾਰੀ ਜਾਂਦੇ, ਕਹਿੰਦੇ ਸਾਰਾ ਕੁਛ ਹੀ ਹੈਗਾ। ਤੇ ਜਿਹਨੂੰ ਮਾਫ ਕਰਾਈ, ਇਕੱਲੇ ਭੈਣਾਂ ਨੇ ਨਹੀਂ ਕਿਤੇ ਕਹੋ, ਬਜ਼ੁਰਗਾਂ ਨੇ ਵੀ ਕਥਾ ਕਰਨੀ ਹੈ ਸੱਥ 'ਚ ਬਹਿ ਕੇ, ਇਹੀ ਕਥਾ ਉਹਨੇ ਆਪਣੀ ਟਿਊਨ 'ਚ ਕਰਨੀ ਹੈ। ਉਹ ਭਾਈ ਸਾਰਾ ਕੁਛ ਹੀ ਹੈਗਾ, ਉਹ ਭਾਈ ਐਵੇਂ ਤਾਂ ਨਹੀਂ ਗੱਲਾਂ ਬਣਾਈਆਂ, ਚੀਜ਼ਾਂ ਸਾਰੀਆਂ ਹੀ ਹੈਗੀਆਂ। ਆਹ ਕਥਾ ਬਾਪੂ ਸੱਥ 'ਚ ਬਹਿ ਕੇ ਕਰੀ ਜਾਂਦਾ ਹੈ। ਬੋਲੋ ਸਤਨਾਮ। ਉਧਰ ਸੱਥ 'ਚ ਕਥਾ ਸੁਣ ਲਓ, ਕਥਾ ਕੀ ਕਥਾ ਚੱਲਦੀ ਹੈ ਇੱਥੇ, ਚੱਲ ਪਈ ਨਾ, ਉਹ ਸੱਥ 'ਚ ਕਥਾ ਚੱਲੀ ਜਾਂਦੀ ਹੈ, ਉਧਰ ਭੈਣਾਂ ਵਾਲੇ ਪਾਸੇ ਕਥਾ ਚੱਲੀ ਜਾਂਦੀ ਹੈ। ਇਸ ਕਰਕੇ ਸੱਚੀ ਕਥਾ ਨੂੰ ਮੰਨੋ, ਇਹ ਪੱਕਾ ਕਰ ਲਓ। ਬਾਣੀ ਦੀ ਕਥਾ ਸੱਚ, ਆਪ ਦੀ ਕਥਾ ਨਾ ਕਰਿਆ ਕਰੋ, ਆਪਣੀ ਨਾ ਕਰਿਆ ਕਰੋ ਕਥਾ। ਝੂਠੀਆਂ ਕਹਾਣੀਆਂ ਮਗਰ ਲੱਗ ਕੇ ਬਾਣੀ ਦੀ ਕਥਾ ਤੇ ਗੁੱਸਾ ਨਾ ਕਰਿਆ ਕਰੋ।
ਤੇ ਜਿੰਨਾ ਪਖੰਡ ਚੱਲਦਾ ਡਰ ਤੇ ਹੈ, ਹਨਾ, ਵੀ ਸੱਪ ਦਾ ਡਰ ਪਾਤਾ, ਗੂਗੇ ਦੀ ਪੂਜਾ ਸ਼ੁਰੂ ਕਰਤੀ। ਪਰ ਸੱਚੀ ਕਥਾ ਸੁਣ ਲਓ, ਗੁਰੂ ਜੀ ਕਹਿੰਦੇ ਜਰਾ ਮਰਾ ਤਾਪ, ਪੜੋ, ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੇ ਵਸ ਹੈ, ਕੋਈ ਲਾਗ ਨਾ ਸਕੈ ਬਿਨ ਹਰ ਕਾ
ਲਾਇਆ।
ਕਿੰਨੀ ਸਪਸ਼ਟ ਗੱਲ ਹੈ। ਇਹ ਤੋਂ ਪਹਿਲਾਂ ਵਾਲੀ ਪੰਕਤੀ ਨਾਲ ਪੜ੍ਹ ਲਓ, ਭਾਈ ਮਤ ਕੋਈ ਜਾਣੋ ਕਿਸੇ ਕਾ ਕਿਸ ਹੱਥ ਹੈ। ਭਾਈ ਮਤਾਂ ਜਾਣੋ ਕੋਈ ਕਿਸੇ ਦੇ ਵੱਸ 'ਚ ਹੈ ਕੁਛ ਨਹੀਂ, ਭਾਈ ਇੱਕੋ ਹੀ ਰੱਬੀ ਹੁਕਮ ਚੱਲਦਾ ਹੈ। ਦੁਬਾਰੇ ਪੜ੍ਹਿਓ, ਭਾਈ ਮਤ ਕੋਈ ਜਾਣੋ ਕਿਸੇ ਕਾ ਕਿਸ ਹੱਥ ਹੈ, ਸਭ ਕਰੇ ਕਰਾਇਆ। ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੇ ਵਸ ਹੈ, ਕੋਈ ਲਾਗ ਨਾ ਸਕੈ ਬਿਨ ਹਰ ਕਾ ਲਾਇਆ।
ਲਾਇਆ।
ਕਿੰਨੀਆਂ ਸਪਸ਼ਟ ਗੱਲਾਂ ਵੀ ਡਰਦੇ ਮਾਰੇ ਕਿਸ ਨੂੰ ਨਾ ਮੰਨੋ ਭਾਈ। ਕਿਤੇ ਗੁਰੂ ਨਾਨਕ ਬਾਬਾ ਜੀ ਕਹਿੰਦੇ ਹਰ ਇੱਕ ਸੈਦਾ ਹੈ ਅਮਰ ਇੱਕੋ ਹਰ ਚਿੱਤ ਧਰ। ਭਾਈ ਸਾਰੇ ਇੱਕੋ ਪਰਮੇਸ਼ਰ ਦਾ ਹੁਕਮ ਚੱਲਦਾ ਹੈ। ਅਮਰ ਦਾ ਅਰਥ ਕੀ ਹੁੰਦਾ? ਹੁਕਮ, ਰੱਬੀ ਕਾਨੂੰਨ, ਰੱਬੀ ਨਿਯਮ, ਕੋਸਮਿਕ ਲਾ। ਇੱਕੋ ਹੀ ਰੱਬ ਜੀ ਦਾ ਹੁਕਮ ਚੱਲਦਾ ਇੱਥੇ। ਹਰ ਇੱਕ ਸਹਿ ਦਾ ਹੈ ਅਮਰ ਇੱਕੋ ਹਰ ਚਿੱਤ ਧਰ, ਇੱਕੋ ਹਰੀ ਪਰਮੇਸ਼ਰ ਨੂੰ ਚਿੱਤ 'ਚ ਧਰ ਲੋ, ਹਰ ਤਿਸ ਬਿਨ ਕੋਈ ਨਾਹੀ। ਉਸ ਪਰਮੇਸ਼ਰ ਤੋਂ ਬਿਨਾਂ ਕੋਈ ਨਹੀਂ ਇੱਥੇ, ਕਿਸੇ ਦਾ ਕੋਈ ਹੁਕਮ ਨਹੀਂ ਚੱਲਦਾ। ਹਰ ਤਿਸ ਬਿਨ ਕੋਈ ਨਾਹੀ, ਡਰ ਭਰਮ ਭਉ ਦੂਰ ਕਰ। ਗੁਰੂ ਜੀ ਕਹਿੰਦੇ ਸਾਰੇ ਡਰ ਭਰਮ ਭਉ ਚੱਕ ਦਿਓ। ਸਪਸ਼ਟ ਹੋ ਗਿਆ ਨਾ ਜੀ? ਸੋ ਇਹ ਤੁਹਾਨੂੰ ਇੱਕ ਨਮੂਨਾ ਦਿੱਤਾ ਹੈ ਵੀ ਝੂਠੀ ਕਹਾਣੀ ਮਗਰ ਨਾ ਲੱਗੇ। ਜਿਹੜੇ ਝੂਠੀ ਕਹਾਣੀ ਮਗਰ ਲੱਗੇ ਹੁੰਦੇ ਆ ਉਹ ਝਗੜਾ ਪਾਉਂਦੇ ਆ ਫਿਰ ਕਥਾ ਨਾਲ, ਬਾਣੀ ਦੀ ਕਥਾ ਨਾਲ ਝਗੜਾ ਪਾਉਂਦੇ ਆ। ਹਾਂਜੀ, ਤੇ ਕਈ ਥਾਵਾਂ ਤੇ ਫਿਰ ਜਦੋਂ ਕਮੇਟੀ ਵਾਲਿਆਂ ਨੂੰ ਕਹਿ ਦਿੰਦੇ ਆ ਵੀ ਸਾਡੀ ਗਿਣਤੀ ਜ਼ਿਆਦਾ ਹੈ, ਬੰਦ ਕਰੋ ਇਹ ਕਥਾ, ਉਹ ਕਈ ਥਾਵਾਂ ਤੇ ਫਿਰ ਪ੍ਰਧਾਨ ਨੋਟ ਵੋਟ ਦਾ ਪ੍ਰੈਸ਼ਰ ਮੰਨ ਜਾਂਦੇ ਆ, ਉਹ ਬੋਚ ਕੇ ਜੇ ਕਥਾ ਵਾਲੇ ਨੂੰ ਕਹਿ ਦਿੰਦੇ ਆ ਵੀ ਜਦ ਤੂੰ ਕਥਾ ਰਹਿਣ ਦਿਆ ਕਰ ਇਹ। ਬੋਲੋ ਸਤਨਾਮ। ਚੱਕ ਜੀ ਕਥਾ ਬੰਦ, ਅੰਦਰੇ ਅੰਦਰ ਹੀ ਗੁੱਠ ਹੋ ਜਾਂਦੀ, ਕਹਿੰਦੇ ਯਾਰ ਬੰਦ ਕਰੋ ਯਾਰ, ਕਥਾ ਬੰਦ ਕਰੋ। ਆਹ ਭਾਣਾ ਹੀ ਵਰਤਦੇ ਆ ਜੀ ਸਾਡੇ ਨਾਲ। ਹਾਂਜੀ, ਕਹਿੰਦੇ ਬੰਦ ਕਰੋ ਯਾਰ, ਕਥਾ ਲੜਾਈ ਪਾਉਂਦੀ ਹੈ। ਕਹਿੰਦੇ ਲੈ ਦੱਸੋ, ਕਥਾ ਲੜਾਈ ਪਾਉਂਦੀ ਹੈ, ਕਮਾਲ ਹੋ ਗਈ। ਸੋ ਇੱਦਾਂ ਇਸ਼ਾਰਾ ਹੋ ਗਿਆ। ਹੋਰ ਲੈ ਲਓ, ਇੱਕ ਇਸ਼ਾਰਾ ਹੋਰ ਕਰਦੇ ਹਾਂ। ਹੁਣ ਕਹਾਣੀ ਮਗਰ ਲੱਗੇ, ਕਹਾਣੀ ਪਾਵਾਂ ਪਹਿਲਾਂ। ਕਹਿੰਦੇ ਭਾਈ ਨਾ ਵਿਸ਼ਵਕਰਮਾ ਦੀ ਲੜਕੀ ਸੂਰਜ ਨੂੰ ਵਿਆਹੀ ਗਈ, ਸੂਰਜ ਨੂੰ। ਹੁਣ ਇਹ ਪੁੱਛਣਾ ਪਊ ਵੀ ਕਿੰਨੇ ਨੰਬਰ ਸੂਰਜ ਨੂੰ, ਕਿਉਂਕਿ ਸੂਰਜ ਤਾਂ ਕਰੋੜਾਂ ਹੀ ਹੈ। ਕੇਤੇ ਇੰਦ ਚੰਦ ਸੂਰ ਕੇਤੇ।
ਸੂਰ ਕੇਤੇ,
ਚਲੋ ਕਹਿੰਦੇ ਸੂਰਜ ਨੂੰ ਵਿਆਹੀ ਗਈ। ਕਹਿੰਦੇ ਲੜਕੀ ਨੇ ਸੂਰਜ ਦੇ ਤੇਜ ਦੀ ਸ਼ਿਕਾਇਤ ਕੀਤੀ, ਤਾਂ ਫਿਰ ਕੀ ਹੋਇਆ? ਤੇਜ ਘੱਟ ਕਰਨ ਵਾਸਤੇ ਸੂਰਜ ਦਾ ਵਿਸ਼ਵਕਰਮਾ ਨੇ ਆਪਣੇ ਜਵਾਈ ਨੂੰ ਖਰਾਦ ਤੇ ਚਾੜ੍ਹ ਲਿਆ। ਸੂਰਜ ਨੂੰ, ਸੂਰਜ ਜਵਾਈ ਹੋ ਗਿਆ ਨਾ ਵਿਸ਼ਵਕਰਮਾ ਦਾ, ਕਾਹਤੇ ਚਾੜ੍ਹ ਲਿਆ ਜੀ? ਖਰਾਦ ਤੇ ਚਾੜ੍ਹਤਾ ਸੂਰਜ। ਐ ਨਾ ਪੁੱਛੋ ਵੀ ਖਰਾਦ ਕਿੱਥੇ ਬੀੜਿਆ ਸੀ, ਹਾਂ ਫਿਰ ਪਾਪ ਲੱਗ ਜੂ। ਭਾਵੇਂ ਕਿ ਸੂਰਜ ਧਰਤੀ ਤੋਂ ਕਈ ਗੁਣਾ ਵੱਡਾ, ਜਿਹਦੇ ਕਰੋੜਾਂ ਮੀਲ ਉਰੇ ਹੀ ਮੈਟਲ ਪਿਘਲ ਜਾਂਦੇ ਆ। ਹਾਂਜੀ, ਉਹ ਸੂਰਜ ਨੂੰ ਕਾਹਤੇ ਚੜ੍ਹ ਰਿਹਾ ਵਿਸ਼ਵਕਰਮਾ ਨੇ? ਖਰਾਦ ਤੇ, ਆਪਣੇ ਜਵਾਈ ਨੂੰ ਖਰਾਦ ਤੇ ਚੜ੍ਹਤਾ। ਦੇਖੋ, ਜਵਾਈ ਨੂੰ ਤਾਂ ਵਿਛੇ ਮੰਜੇ ਤੇ ਬਹਾਉਂਦੇ ਹੁੰਦੇ ਆ, ਵਿਸ਼ਵਕਰਮਾ ਨੇ ਖਰਾਦੀ ਚੜ੍ਹਤਾ। ਦੇਖਿਆ ਕਹਾਣੀ? ਤੇ ਖਰਾਦ ਤੇ ਚੜ੍ਹ ਕੇ ਕੀ ਹੋਇਆ? ਅੱਠਵਾਂ ਹਿੱਸਾ ਛਿੱਲਤਾ ਸੂਰਜ ਦਾ, ਅੱਠਵਾਂ ਹਿੱਸਾ ਜਿਹੜਾ ਛਿੱਲੜ ਜਿਹੜਾ ਲਹਿ ਗਿਆ, ਕਹਿੰਦੇ ਉਹਦੀ ਕਹਿੰਦੇ ਕਾਰਤਿਕੇ ਦੀ ਬਰਸੀ ਬਣਾਤੀ। ਫਿਰ ਛਿੱਲੜ ਜਿਹੜਾ ਲਿਆ ਸੀ ਵਾਧੂ ਜਾਂ ਇੱਕ ਕਹਿੰਦੇ ਸ਼ਿਵ ਜੀ ਦਾ ਤਰਸ਼ੂਲ ਬਣਾਤਾ, ਇੱਕ ਕਹਿੰਦੇ ਸੁਦਰਸ਼ਨ ਚੱਕਰ ਬਣਾਤਾ ਵਿਸ਼ਨੂੰ ਦਾ। ਇੱਦਾਂ ਚੀਜ਼ਾਂ ਬਣਾਤੀਆਂ, ਇੱਦਾਂ ਚੀਜ਼ਾਂ ਬਣਾਤੀਆਂ। ਤੇ ਹੁਣ ਤੁਸੀਂ ਦੱਸੋ ਵੀ ਸੂਰਜ ਨੂੰ ਖਰਾਦ ਤੇ ਚੜ੍ਹਾਇਆ ਜਾ ਸਕਦਾ? ਬੋਲੋ, ਛਿੱਲਿਆ ਜਾ ਸਕਦਾ? ਛਿੱਲਦਾ ਸੂਰਜ, ਸੂਰਜ ਛਿੱਲ ਦਿੱਤਾ। ਸੋ ਇਹ ਤੇ ਨਾਲ ਨਾਲ ਹੋਰ ਗੱਲ ਬਣਾਤੀ ਵੀ ਜਿੰਨੀ ਮਸ਼ੀਨਰੀ ਸਾਰਾ ਹੋਰ ਕਹਿੰਦੇ ਵਿਸ਼ਵਕਰਮਾ ਨੇ ਬਣਾਇਆ। ਚੱਲਦਾ ਨਾ, ਇਹੀ ਚੱਲਦਾ। ਕਹਾਣੀ ਝੂਠੀ ਹੈ ਕਿ ਸੱਚੀ ਹੈ? ਝੂਠੀ ਹੈ ਨਾ। ਤੇ ਵਿਸ਼ਵਕਰਮਾ ਨੇ ਸਾਰਾ ਕੁਝ ਬਣਾਇਆ। ਜੋ ਵੀ ਮਸ਼ੀਨਰੀ ਬਣਾਈ, ਜੋ ਕੁਝ ਵੀ ਬਣਾਇਆ, ਕਿਹਨੇ ਬਣਾਇਆ? ਮਨੁੱਖ ਨੇ ਬਣਾਇਆ। ਪਰ ਇੱਕ ਗੱਲ ਨਾ ਭੁੱਲ ਜਿਓ, ਇਹ ਸੱਚ ਹੈ, ਮਨੁੱਖ ਨੇ ਬਣਾਇਆ। ਹਾਂ, ਇੱਦਾਂ ਬਿਲਕੁਲ ਪੂਰੀ ਸ਼ਰਧਾ ਭਾਵ ਪਿਆਰ ਨਾਲ ਕਹਿਣਾ, ਮਨੁੱਖ ਨੂੰ ਦਿਮਾਗ ਪਰਮੇਸ਼ਰ ਨੇ ਦਿੱਤਾ ਹੈ। ਬੋਲੋ ਸਤਨਾਮ।
ਸ੍ਰੀ
ਕੋਈ ਦੋ ਰਾਵਾਂ ਨਹੀਂ, ਕੋਈ ਦੋ ਰਾਵਾਂ ਨਹੀਂ। ਆਇਨਸਟਾਈਨ ਵੀ ਰੱਬ ਦਾ ਪਿਆਰਾ ਸਾਇੰਸਦਾਨ ਹੋਇਆ। ਉਹਨੂੰ ਪੁੱਛਦੇ ਦੋ ਤੈਨੂੰ ਕਿੱਥੋਂ ਖਿਆਲ ਆ ਰਹੇ ਆ, ਉਹਦੀ ਆਟੋਬਾਇਓਗ੍ਰਾਫੀ ਪੜ੍ਹਿਓ ਤੁਸੀਂ, ਉਹ ਇੱਥੇ ਹੱਥ ਲਾਉਂਦਾ, ਬਸ ਇੱਥੋਂ ਮੈਨੂੰ ਮਾਲਕ ਨਾ ਇੱਥੋਂ ਖਿਆਲ ਦੇ ਰਿਹਾ, ਇੱਥੋਂ ਖਿਆਲ ਆ, ਕਹਿੰਦਾ ਮੈਂ ਤਾਂ ਕੁਛ ਨਹੀਂ ਕਰਦਾ, ਖਿਆਲ ਇੱਥੋਂ ਆ ਰਹੇ ਹੈ। ਬੋਲੋ ਸਤਨਾਮ।
ਵਾਹਿਗੁਰੂ।
ਆ ਰਹੇ ਹੈ, ਕਹਿੰਦੇ ਇੱਥੋਂ ਆ ਰਹੇ ਹੈ। ਹਾਂਜੀ, ਸੋ ਜੋ ਵੀ ਔਜ਼ਾਰ ਬਣਾਇਆ, ਇੰਸਟਰੂਮੈਂਟ ਕਹਿ ਲਓ, ਠੀਕ ਹੈ ਨਾ, ਸੰਦ ਕਹਿ ਲਓ, ਮਨੁੱਖ ਨੇ ਬਣਾਇਆ। ਸੱਚੀ ਹੈ ਨਾ katha? ਕਿਹਨੇ ਬਣਾਇਆ? ਮਨੁੱਖ ਨੇ। ਤੇ ਮਨੁੱਖ ਨੂੰ ਦਿਮਾਗ ਦਿੱਤਾ ਪਰਮੇਸ਼ਰ ਨੇ। ਕੋਈ ਦੋ ਰਾਇ ਨਹੀਂ ਇਹਦੇ ਵਿੱਚ ਤਾਂ, ਕੋਈ ਸ਼ੱਕ ਨਹੀਂ। ਇਸ ਕਰਕੇ gurbani ਨੇ ਕੀ ਕਹਿ ਦਿੱਤਾ, ਦੇਖੋ ਸੱਚੀ katha ਸੁਣਿਓ, ਕਹਿੰਦੇ ਜੋ ਕਿਛ ਬੀਓ ਪੂਛ ਨਾ ਮਸਲਤ ਧਰੈ, ਕਹਿੰਦੇ ਦੂਜੇ ਨੂੰ ਕਿਸੇ ਨੂੰ ਪੁੱਛ ਕੇ ਰਾਏ ਨਹੀਂ ਕਰਦਾ ਪਰਮੇਸ਼ਰ, ਸਲਾਹਕਾਰ ਵੀ ਕੋਈ ਨਹੀਂ ਉਹਦਾ। ਦੁਬਾਰੇ ਪੜ੍ਹਿਓ, ਬੀਓ ਪੂਛ ਨਾ ਮਸਲਤ ਧਰੈ, ਜੋ ਕਿਛ ਕਰੈ ਸੋ ਆਪੇ ਕਰੈ। ਜੋ ਕੁਝ ਕਰਦਾ ਪਰਮੇਸ਼ਰ ਆਪ ਹੀ ਕਰਦਾ, ਕਿਸੇ ਦੂਜੇ ਦੀ ਤਾਂ ਸਲਾਹ ਵੀ ਨਹੀਂ ਲੈਂਦਾ। ਜੋ ਕੁਝ ਆਪ ਹੀ ਆਪ ਹੈ, ਬਸ ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਈ। ਸਮਝ ਗਏ ਇਸ ਗੱਲ ਨੂੰ? ਦ੍ਰਿੜ ਕਰ ਲਓ, ਦੂਜੀ ਕੋਈ ਚੀਜ਼ ਨਹੀਂ, ਦੂਜੀ ਕੋਈ ਸ਼ਕਤੀ ਨਹੀਂ। ਏਕੋ ਕਹੀਏ ਨਾਨਕਾ ਦੂਜਾ ਕਾਹੇ ਕੂ।
ਕੂ।
ਬਸ ਇੱਕ ਨੂੰ ਜਪੀਏ, ਇੱਕ ਨੂੰ ਹੀ ਧਿਆਈਏ। ਹੋਰ ਪੜ੍ਹ ਲਓ, ਏਕੋ ਜਪ ਏਕੋ ਸਾਲਾਹੇ, ਏਕ ਸਿਮਰ ਏਕੋ ਮਨ ਆਹੇ, ਏਕ ਸਕੇ ਗੁਣ ਗਾਓ ਅਨੰਤ, ਮਨ ਤਨ ਜਾਪ ਏਕ ਭਗਵੰਤ, ਏਕੋ ਏਕ ਏਕ ਹਰ ਆਪ, ਪੂਰਨ ਪੂਰ ਰਹਿਓ ਪ੍ਰਭ ਵਿਆਪ, ਅਣਕੇ ਵਿਸਥਾਰ ਏਕ ਤੇ ਭਏ ਏਕ ਅਰਾਧ ਪ੍ਰਾਸ਼ਤ ਗਏ, ਮਨ ਤਨ ਅੰਤਰ ਏਕ ਪ੍ਰਭ ਜਾਤਾ, ਗੁਰ ਪ੍ਰਸਾਦ ਨਾਨਕ ਬਸ ਇੱਥੇ ਇੱਕ ਦੀ ਧੁਨੀ ਹੈ, ਇੱਕ ਓੰਕਾਰ ਦੀ ਗੱਲ ਹੈ ਇੱਥੇ, ਇੱਕ ਓੰਕਾਰ ਦੀ।
ਏਕੋ ਸਾਲਾ ਏਕੋ ਮਨਾ ਅਨੰਤ ਏਕ ਭਗਵੰਤ ਆਪ ਵਿਆਪ ਪ੍ਰਾਸਤ ਗਏ ਇੱਕ ਜਾਤਾ।
ਦੂਜੇ ਨੂੰ ਮੰਨਣ ਵਾਲਾ ਤਾਂ ਸਮਝ ਲਓ ਨਰਕ 'ਚ ਪੈ ਗਿਆ।
ਭਗਤ ਰਵਿਦਾਸ ਜੀ ਮਹਾਰਾਜ ਕਹਿੰਦੇ, ਹਰ ਸੋ ਹੀਰਾ ਛਾਂਡ ਕੈ ਕਰੇ ਆਣ ਕੀ ਆਸ, ਤੇ ਨਰ ਦੋਜਕ ਜਾਹੇਂਗੇ ਸਤ ਭਾਖੈ ਰਵਿਦਾਸ। ਭਗਤ ਰਵਿਦਾਸ ਜੀ ਮਹਾਰਾਜ ਸੱਚੀ ਗੱਲ ਕਹਿੰਦੇ ਆ, ਕਹਿੰਦੇ ਦੂਜੇ ਨੂੰ ਤਾਂ ਮੰਨਣਾ ਹੀ ਨਰਕ ਹੈ, ਜਿਹਨੂੰ ਅੰਗਰੇਜ਼ੀ 'ਚ ਕਹਿ ਲਓ ਦੀ ਅਦਰ is ਹੈਲ। ਦੂਜੇ ਦਾ ਭਾਵ ਹੀ ਨਰਕ ਹੈ। ਐਡੀ ਵੱਡੀ ਐਡਾ ਪਾਪ ਹੈ ਕਿਸੇ ਦੂਜੇ ਦਾ ਖਿਆਲ ਲੈ ਕੇ ਆਉਣਾ ਸੁਰਤ 'ਚ। ਦੁਬਿਧਾ ਵਿੱਚ ਬੈਰਾਗ ਨਾ ਹੋਵੀ ਜਬ ਲਗ ਦੂਜੀ ਰਾਈ। ਜੇ ਤੁਹਾਡੇ ਮਨ ਵਿੱਚ ਕਿਸੇ ਦੂਜੀ ਸ਼ਕਤੀ ਦਾ ਰੰਚਕ ਮਾਤਰ ਵੀ ਖਿਆਲ ਹੈ, ਤੁਹਾਡੇ ਅੰਦਰ ਪਰਮੇਸ਼ਰ ਦਾ ਪਿਆਰ ਪੈਦਾ ਨਹੀਂ ਹੋ ਸਕਦਾ। ਕਿੰਨੇ ਪ੍ਰਮਾਣ ਨੇ ਬਾਣੀ 'ਚ, ਦੂਜੇ ਨੂੰ ਮੰਨਣਾ ਕਿੰਨਾ ਪਾਪ ਹੈ। ਖਸਮ ਛੋੜ ਦੂਜਾ ਲੱਗੇ ਡੁੱਬੇ ਸੇ ਬਿਨ ਸੱਚੇ ਦੂਜਾ ਸੇਮ ਦੇ ਹੋਏ ਮਰਸਨ ਬੁੱਟ।
ਬਣਜਾਰਿਆ,
ਜਿਹੜੇ ਸੱਚੇ ਪਰਮੇਸ਼ਰ ਤੋਂ ਬਿਨਾਂ ਹੋਰ ਕਿਸੇ ਨੂੰ ਵੀ ਮੰਨਦੇ ਪੂਜਦੇ ਆ, ਉਹ ਬੋਟ ਹੋ ਕੇ ਮਰਦੇ ਆ। ਬੋਟ ਸਮਝ ਕੇ ਨਿਆਸਰੇ ਹੋ ਕੇ, ਜਿਵੇਂ ਪੰਛੀ ਦਾ ਬੱਚਾ ਆਲ੍ਹਣੇ ਚੋਂ ਡਿੱਗ ਪੈਂਦਾ, ਖੰਭ ਨਹੀਂ ਆਏ ਹੁੰਦੇ, ਬੋਟ ਕਹਿੰਦੇ ਆ ਨਾ, ਉਹਦਾ ਹਾਲ ਕੀ ਹੁੰਦਾ ਨਿਆਸਰੇ ਹੋਏ ਦਾ, ਉਹਨੂੰ ਬਿੱਲੀ ਚੱਕ ਕੇ ਲੈ ਜਾਂਦੀ ਹੈ। ਇੱਦਾਂ ਹੀ ਹੁੰਦਾ ਨਾ ਬੇਟਾ। ਚੱਲ ਬਿੱਲੀ ਛੱਡੋ ਪਰੇ, ਤਾਂ ਬਿੱਲੀ ਤਾਂ ਵੱਡਾ ਜਾਨਵਰ ਹੈ, ਕੀੜੀਆਂ ਘੜੀਸੀ ਫਿਰਦੀਆਂ। ਹਾਂ, ਇਹੀ ਹਾਲ ਹੁੰਦਾ ਦੂਜੇ ਨੂੰ ਮੰਨਣ ਵਾਲੇ ਦਾ। ਆਹ ਬਾਣੀ ਦੇ ਫੈਸਲੇ ਹੈ। ਦੂਜੇ ਨੂੰ ਮੰਨਣ ਵਾਲਿਆਂ ਦਾ ਹਾਲ ਆਲ੍ਹਣੇ ਵਿੱਚੋਂ ਡਿੱਗੇ ਹੋਏ ਪੰਛੀ ਦੇ ਬੱਚੇ ਵਰਗਾ ਹੋਊਗਾ, ਜਿਹਨੂੰ ਖੰਭ ਨਹੀਂ ਆਏ ਹੁੰਦੇ, ਬੋਟ ਵਰਗਾ, ਕੀੜੀ ਭਾ ਕੀੜੀਆਂ ਘੜੀਸੀ ਫਿਰਦੀਆਂ। ਇੰਨਾ ਪਾਪ ਹੈ ਦੂਜੇ ਦਾ ਤਾਂ। ਸੋ ਦੂਜੇ ਦਾ ਖਿਆਲ ਨਾ ਮੁੜ ਕੇ ਲਿਆਇਓ। ਸੱਚੀ katha ਫਿਰ ਨਾ, ਸੱਚੀ katha ਨਾਲ ਝਗੜਾ ਨਾ ਕਰਿਆ ਕਰੋ। ਇਹੀ katha ਮੇਰਾ ਖਿਆਲ ਜੇ ਗੁਰਦੁਆਰਿਆਂ ਦੇ ਗ੍ਰੰਥੀ ਕਰਨ ਲੱਗ ਜਾਣ ਸਾਰੇ, ਅੱਧਿਆਂ ਨੂੰ ਤਾਂ ਮੈਨੂੰ ਲੱਗਦਾ ਫਿਰ ਚੱਕ ਕੇ ਤੌਲੀਆ ਪਰਨਾ ਮਹੀਨੇ ਕੁ ਮਗਰੋਂ ਹੋਰ ਹੀ ਗੁਰਦੁਆਰਾ ਲੱਭਣਾ ਪਊਗਾ। ਕਹਿੰਦੇ ਕੱਢੋ ਯਾਰ ਪਰੇ ਇਹਨੂੰ ਤਾਂ, ਬੋਲੋ ਸਤਨਾਮ। ਕਹਿੰਦੇ ਤੜਕੇ ਹੀ ਲੱਗ ਜਾਂਦਾ। ਕੀ ਲੱਗ ਜਾਂਦਾ? ਅਸਲੀ ਗੱਲ ਤਾਂ ਕਹਿੰਦੇ ਨਹੀਂ, ਪਰ ਔਖੇ ਹੋਏ ਐਂ ਕਹੀ ਜਾਂਦੇ ਤੜਕੇ ਹੀ ਲੱਗ ਜਾਂਦਾ। ਜਦੋਂ ਤੜਕੇ ਹੀ ਲੱਗ ਜਾਂਦਾ, ਵੀ ਤੜਕੇ ਕੀ ਲੱਗ ਜਾਂਦਾ? ਬਾਣੀ ਦੀ katha ਕਰਨ ਨੂੰ ਕਹਿੰਦੇ ਮਾਫ ਨਹੀਂ ਆਉਂਦੀ। ਇਹ ਤਾਂ ਮੈਂ ਤਾਂ ਕਿਉਂਕਿ ਅਸੀਂ ਤਾਂ ਸਪਸ਼ਟ ਗੱਲ ਹੈ, ਗੁਰੂ ਦੀ ਕਿਰਪਾ ਸਦਕਾ ਅਸੀਂ ਤਾਂ ਆਜ਼ਾਦ ਹਾਂ, ਨਾ ਕਦੇ ਕਿਸੇ ਦਾ ਪ੍ਰੈਸ਼ਰ ਮੰਨਿਆ, ਨਾ ਗੁਰੂ ਮਨਾਵੇ, ਯਾਦ ਰੱਖਿਓ। ਪਰ ਇਹੀ katha ਜੇ ਗ੍ਰੰਥੀ ਕਰੇ ਤਾਂ ਫਿਰ ਲੜਨ ਲੱਗ ਜਾਂਦੇ ਆ। ਹਾਂਜੀ, ਇਹ katha ਸੁਣੀ ਇੱਕ ਇੱਧਰ ਗੋਨਿਆਣੇ ਕੰਨੀ ਪਿੰਡ ਹੈ, ਹੁਣ ਨਾਂ ਕਾਹਨੂੰ ਲੈਣਾ ਪਿੰਡ ਦਾ, ਕੋਈ ਪਿੰਡ ਦਾ ਕਸੂਰ ਤਾਂ ਨਹੀਂ। ਉਹ ਗ੍ਰੰਥੀ ਵੀਰ ਨੇ ਆ ਵਿਸ਼ਵਕਰਮਾ ਵਾਲੀ katha ਕਰਤੀ ਕਰਕੇ ਤੇ ਆ ਗਏ ਭਾਈ ਇਕੱਠੇ ਹੋ ਕੇ ਸਾਰੇ ਜਿਹੜੇ ਝੂਠੀ ਕਹਾਣੀ ਮਗਰ ਲੱਗੇ ਸੀਗੇ। ਕਹਿੰਦੇ ਕੱਢੋ ਗ੍ਰੰਥੀ ਨੂੰ ਕੱਢੋ। ਤੇ ਕਹਿੰਦੇ ਤੂੰ ਇਹ katha ਕਿਵੇਂ ਕੀਤੀ? ਉਹਨੇ ਮੇਰਾ ਨਾਮ ਲੈਤਾ। ਕਹਿੰਦੇ ਪੰਥਪ੍ਰੀਤ ਸਿੰਘ ਵੀ ਕਰਦਾ ਹੁੰਦਾ। ਗੱਲ ਤਾਂ ਕੋਈ ਜਵਾਬ ਤਾਂ ਆਇਆ ਨਹੀਂ। ਕਹਿੰਦੇ ਲੈ ਹੁਣ ਤੂੰ ਕੀ ਪੰਥਪ੍ਰੀਤ ਸਿੰਘ ਬਣ ਗਿਆ? ਬੋਲੋ ਸਤਨਾਮ। ਲੈ ਦੱਸ, ਜਵਾਬ ਕੋਈ ਨਹੀਂ ਆਇਆ। ਕਹਿੰਦੇ ਲੈ ਹੋਰ ਦੱਸੋ ਲੈ, ਕੋਈ ਸਾਡੇ ਤਾਂ ਹੁਣ ਕੋਈ ਨੇੜੇ ਲੱਗਣ ਦੀ ਜ਼ਰੂਰਤ ਹੈ ਨਹੀਂ ਸੀ। ਲੈ ਕਹਿੰਦੇ ਹੁਣ ਤੂੰ ਪੰਥਪ੍ਰੀਤ ਬਣ ਗਿਆ, ਹੁਣ ਲੈ ਦੱਸ ਲੈ ਕਮਾਲ। ਇੱਦਾਂ ਕਹਿਣ ਦਾ ਭਾਵ ਦਬਾਅ ਪਾਉਂਦੇ ਨੇ, ਦਬਾਅ ਪ੍ਰੈਸ਼ਰ ਪਾਉਂਦੇ ਨੇ।
ਸੋ ਇਦਾਂ ਸੋ ਸਮਝ ਆ ਗਈ ਹੁਣ ਆਪਾਂ ਨੂੰ ਇਸ ਪੰਕਤੀ ਦੀ ਗੁਰੂ ਅਰਜਨ ਸਾਹਿਬ ਕੀ ਕਹਿੰਦੇ ਹੈ ਨਾ ਸੱਚ। ਦੇਖੋ ਦੁਬਾਰੇ ਪੜ੍ਹਿਓ, ਕਹਿੰਦੇ ਸੁਣੀ ਨਾ ਜਾਈ ਸੱਚ ਅੰਮ੍ਰਿਤ katha. ਕਹਿੰਦੇ ਸੱਚੀ ਕਥਾ ਸੁਣੀ ਨਹੀਂ ਜਾਂਦੀ, ਕਿਉਂਕਿ ਸੱਚੀ ਕਥਾ ਰੱਦ ਕਰ ਦਿੰਦੀ ਆ ਸਭ ਨੂੰ। ਦੂਜਾ ਨਾ ਹੀ ਕੋਈ ਰੱਦ ਕਰਤਾ, ਸਭ ਨੂੰ ਕਰਤਾ ਨਾ ਰੱਦ, ਇੱਕੋ ਹੀ ਪਰਮੇਸ਼ਰ ਦੀ ਗੱਲ ਕਰਦੀ ਹੈ। ਤੇ ਜਿਨ੍ਹਾਂ ਨੂੰ ਮਾਫ ਕਰਨੀ ਆਉਂਦੀ ਉਹ ਝਗੜਾ ਝਗੜਾ ਪਾਉਂਦੇ ਆ। ਸੁਣੀ ਨਾ ਜਾਈ ਸੱਚ ਅੰਮ੍ਰਿਤ katha, ਰਾਰ ਕਰਤ ਝੂਠੀ ਲੱਗ ਗਾਥਾ।
ਗਾਥਾ।
ਝੂਠੀਆਂ ਕਹਾਣੀਆਂ ਪਿੱਛੇ ਲੱਗੇ ਲੋਕ ਸੱਚੀ ਕਥਾ ਨਾਲ ਝਗੜਾ ਪਾਉਂਦੇ ਹੈ। ਚਲੋ ਆਪਾਂ ਨਹੀਂ ਪਾਉਣਾ।